ਨਹੀਂ ਨਹੀਂ ਨਹੀਂ, ਇਧਰ ਨਾ ਨਹੀਂ, ਮੇਰੀ ਗੱਲ ਸੁਣੋ, ਗੱਲ ਤੇ ਸੁਣ ਲਓ, ਗੱਲ ਤੇ ਸੁਣ ਲਓ। ਅੱਗੇ ਨਾ ਭੱਜੋ। ਜਦੋਂ ਤੁਸੀਂ ਮਰਜ਼ੀ ਗੁੱਟ ਫੜ ਕੇ ਆਪੇ ਸਾਈਨ ਕਰੀ ਜਾਂਦੇ ਜੇ। ਹੁਣ ਤੇ ਜੇ ਉਧਰ ਬਣ ਗਏ ਤੇ ਮੈਨੂੰ ਜਾਂ ਉਹਦਾ ਸਭ ਤੋਂ ਵੱਧ ਫਾਇਦਾ ਤੁਸੀਂ ਲੈ ਜਾਓ। ਮੈਂ ਪਰਮਾਤਮਾ ਵਿਰੋਧੀਆਂ ਨੇ ਤੇ ਐਂਟੀ ਬੋਲਣਾ ਹੀ ਬੋਲਣਾ, ਜਵਾਬ ਲੋਕਾਂ ਨੇ ਦੇਣਾ ਹੁੰਦਾ। ਜੇ ਤੇ ਮੈਂ ਚੰਗੇ ਕੰਮ ਕੀਤੇ, ਆਪਣੇ ਹਲਕੇ 'ਚ ਲੋਕਾਂ ਦੇ ਸੁੱਖ ਦੁੱਖ 'ਚ ਰਿਹਾ ਵਾਂ, ਤੇ ਆਪੇ ਲੋਕ ਵੋਟਾਂ ਪਾਉਣੀਆਂ ਪਾਉਣੀਆਂ। ਸੰਘਰਸ਼ ਬੜਾ ਜੀ, ਆ ਵੀ ਸੰਘਰਸ਼ ਆ ਜਿਹੜਾ ਵੀ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਵਿੱਚ ਰਹਿਣਾ।
ਸੱਤ ਵਜੇ ਤੋਂ ਇੱਥੇ ਆਏ ਹੋਏ ਆ। ਸੱਤ ਵਜੇ ਦੇ sherry kalsi ਇਸ ਤਰ੍ਹਾਂ ਲੋਕਾਂ ਨੂੰ ਮਿਲਦੇ ਹੋਏ ਨੇ, ਲੋਕਾਂ 'ਚ ਮਿਲਦੇ ਮਿਲਦੇ ਹੀ ਬ੍ਰੇਕਫਾਸਟ ਕਰ ਰਹੇ ਨੇ ਔਰ ਇਸ ਤਰ੍ਹਾਂ ਹੀ ਮਿਲਦੇ ਹੋਏ ਅੱਗੇ ਲੋਕਾਂ ਨਾਲ ਜਿਹੜਾ ਚੁਣਾਵ ਪ੍ਰਚਾਰ ਜਾਣਗੇ। ਹੁਣ ਦੇਖ ਸਕਦੇ ਹੋ sherry kalsi ਚੁਣਾਵ ਪ੍ਰਚਾਰ ਵਾਸਤੇ ਜਾ ਰਹੇ ਨੇ। ਅਸੀਂ ਉਹਨਾਂ ਨਾਲ ਦੇਖਾਂਗੇ, ਗੱਲਬਾਤ ਕਰਾਂਗੇ, ਕਰਾਂਗੇ। ਦੇਖੋ ਵੀ ਇਹ ਕਿੱਥੋਂ ਲੋਕਾਂ ਨੂੰ ਚੱਲੇ, ਲੋਕਾਂ ਨੂੰ ਮਿਲਦੇ ਹੋਏ, ਕਿਉਂਕਿ ਸਵੇਰ ਦਾ ਇਹਨਾਂ ਦਾ ਛੇ ਵਜੇ ਤੋਂ ਚੱਲ ਪੈਂਦਾ ਜਦੋਂ ਇਹ ਲੋਕਾਂ ਨੂੰ ਮਿਲਦੇ ਨੇ ਔਰ ਮਿਲਦੇ।
ਤੁਹਾਨੂੰ ਦੱਸਦਾ ਜੀ, ਸਿਆਸਤ ਦੇ ਵਿੱਚ ਇੱਕ ਵਾਰੀ ਆਮ ਘਰ ਚੋਂ ਉੱਠ ਕੇ ਇੱਥੋਂ ਤੱਕ ਪਹੁੰਚਣਾ ਬੜੀ ਵੱਡੀ ਗੱਲ ਆ, ਔਰ ਮੈਂ ਧੰਨਵਾਦ ਕਰਦਾ ਆਪਣੇ ਲੋਕਾਂ ਦਾ ਜਿਹੜੇ ਮੈਨੂੰ ਪਿਆਰ ਦੇ ਰਹੇ।
ਕੀ ਆ sherry kalsi, ਅਮਰ ਸਿੰਘ sherry kalsi ਜੋ ਗੁਰਦਾਸਪੁਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ। ਦੇਖ ਸਕਦੇ ਵੀ ਸਵੇਰੇ ਅਸੀਂ ਦੇਖਿਆ ਜੀ, sherry kalsi ਲੋਕਾਂ ਨੂੰ ਮਿਲਦੇ ਹੋਏ ਬ੍ਰੇਕਫਾਸਟ ਕਰ ਰਹੇ ਨੇ, ਲੋਕਾਂ ਨੂੰ ਮਿਲਦੇ ਹੋਏ ਇੱਥੋਂ ਨਿਕਲ ਰਹੇ ਆ ਔਰ ਆਪਣਾ ਜਿਹੜਾ ਚੁਣਾਵ ਪ੍ਰਚਾਰ ਦੀ ਅਭਿਆਨ ਸ਼ੁਰੂ ਕਰ ਰਹੇ ਆ। ਕਰੀਬ ਅਸੀਂ ਖੁਦ ਦੇਖ ਰਹੇ ਹਾਂ ਵੀ ਸੱਤ ਵਜੇ ਤੋਂ ਅਸੀਂ ਇੱਥੇ ਆਏ ਹੋਏ ਹਾਂ। ਸੱਤ ਵਜੇ ਦੇ sherry kalsi ਇਸ ਤਰ੍ਹਾਂ ਲੋਕਾਂ ਨੂੰ ਮਿਲਦੇ ਹੋਏ ਨੇ ਔਰ ਲੋਕਾਂ 'ਚ ਮਿਲਦੇ ਮਿਲਦੇ ਇਹ ਬ੍ਰੇਕਫਾਸਟ ਕਰ ਰਹੇ ਨੇ ਔਰ ਇਸ ਤਰ੍ਹਾਂ ਹੀ ਮਿਲਦੇ ਹੋਏ ਇਹ ਗੱਡੀ 'ਚ ਲੋਕਾਂ ਨਾਲ ਜਿਹੜਾ ਅੱਗੇ ਚੁਣਾਵ ਪ੍ਰਚਾਰ ਲਈ ਜਾਣਗੇ। ਹੁਣ ਦੇਖ ਸਕਦੇ ਵੀ sherry kalsi ਚੁਣਾਵ ਪ੍ਰਚਾਰ ਵਾਸਤੇ ਜਾ ਰਹੇ ਨੇ। ਅਸੀਂ ਉਹਨਾਂ ਨਾਲ ਦੇਖਾਂਗੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਦੇਖੋ ਵੀ ਇਹ ਇੱਥੋਂ ਲੋਕ ਹੁਣ ਚੱਲੇ ਨੇ ਲੋਕਾਂ ਨੂੰ ਮਿਲਦੇ ਹੋਏ, ਕਿਉਂਕਿ ਸਵੇਰ ਦਾ ਇਹਨਾਂ ਦਾ ਸ਼ਡਿਊਲ ਛੇ ਵਜੇ ਤੋਂ ਚੱਲ ਪੈਂਦਾ ਵੀ ਜਦੋਂ ਇਹ ਲੋਕਾਂ ਨੂੰ ਮਿਲਦੇ ਨੇ ਔਰ ਮਿਲਦੇ ਮਿਲਦੇ ਹੀ ਜਿਹੜੇ ਨੇ ਅੱਗੇ ਮਤਲਬ ਚੁਣਾਵ ਪ੍ਰਚਾਰ ਵਾਸਤੇ ਚੱਲ ਪੈਂਦੇ ਨੇ। ਚਲੋ ਅੱਗੇ ਬਲ ਗੱਲ ਗੱਲਬਾਤ ਕਰਾਂਗੇ, ਮਿਲਦੇ ਹਾਂ sherry kalsi ਨਾਲ, ਕਰਦੇ ਹਾਂ ਗੱਲਬਾਤ ਪੂਰੀ ਹਲਕੇ ਦੇ ਬਾਰੇ ਕੀ ਕਹਿਣਾ sherry kalsi ਦਾ। ਜੀ ਆ sherry kalsi ਦੇ ਘਰ, ਤੁਸੀਂ ਦੇਖ ਸਕਦੇ ਹੋ sherry kalsi ਦੇ ਘਰੋਂ ਤੁਸੀਂ ਲੋਕਾਂ ਨੂੰ ਮਿਲਦੇ ਹੋ, ਤੁਹਾਨੂੰ ਦਿਖਾਇਆ ਵੀ sherry kalsi ਸਵੇਰੇ ਕਿੱਦਾਂ ਛੇ ਵਜੇ ਸ਼ੁਰੂ ਕਰਦੇ ਲੋਕਾਂ ਨੂੰ ਮਿਲਣਾ ਔਰ ਲੋਕ ਗੱਲਾਂ ਮੀਟਿੰਗਾਂ ਕਰਦੇ ਨੇ ਔਰ ਲੋਕੀ ਪ੍ਰੇਅਰ ਵੀ ਕਰਦੇ ਨੇ ਜਿੱਤਣ ਵਾਸਤੇ। ਔਰ ਤੁਸੀਂ ਦੇਖਦੇ ਹੋ ਵੀ sherry kalsi ਨੂੰ ਇੰਨਾ ਸ਼ਡਿਊਲ ਵਿਅਸਤ ਆ ਵੀ ਉਹ ਆਪਣਾ ਜਿਹੜਾ ਬ੍ਰੇਕਫਾਸਟ ਵੀ ਆ ਗੱਡੀ 'ਚ ਚੱਲਦੇ ਹੋਏ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਉਹ ਚੱਲਦੇ ਚੱਲਦੇ ਬ੍ਰੇਕਫਾਸਟ sherry kalsi ਜੀ ਕਰ ਰਹੇ ਨੇ। ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਇਹਨਾਂ ਨੂੰ। sherry kalsi ਜੀ, ਸਿਆਸਤ 'ਚ ਐਂਟਰੀ ਹੋਈ, ਕਿਸ ਤਰ੍ਹਾਂ ਐਂਟਰੀ ਹੋਈ, ਪਹਿਲਾਂ ਕਿੱਥੋਂ ਲੈਵਲ ਤੋਂ ਤੁਸੀਂ ਚੱਲੇ ਹੋ ਤੇ ਕਿੱਥੋਂ ਇਹ ਮਤਲਬ ਅੱਜ ਐਮਪੀ ਦੀ ਟਿਕਟ ਲੜ ਰਹੇ ਹੋ?
ਬਹੁਤ ਬਹੁਤ ਪਹਿਲਾਂ ਤੇ ਧੰਨਵਾਦ। ਮੈਂ ਤੇ ਤੁਹਾਨੂੰ ਕਿਹਾ ਵਾ ਵੀ ਰੋਟੀ ਖਾ ਲੈਣ ਤੋਂ ਬਾਅਦ ਚ ਗੱਲ ਕਰਦੇ, ਪਰ ਤੁਹਾਨੂੰ ਵੀ ਛੇਤੀ ਆ। ਸੋ ਕਹਿਣ ਦਾ ਭਾਵ ਹੈ ਵੀ ਸਿਆਸਤ ਦੀ ਐਂਟਰੀ ਜਿਹੜੀ ਆ, ਇਹ ਬੜਾ, ਮੈਂ ਇੰਨੀ ਗੱਲ ਕਹਿ ਸਕਦਾ ਵੀ ਬੜੀ ਜਦੋਂ ਮੈਂ ਤੁਰਿਆ, ਮੈਂ ਇਹ ਸੋਚ ਕੇ ਨਹੀਂ ਤੁਰਿਆ ਵੀ ਮੈਂ ਸਿਆਸਤ ਦਾ ਕੋਈ ਐਮਐਲਏ ਬਣੂਗਾ ਜਾਂ ਐਮਸੀ ਬਣੂਗਾ। ਮੈਂ ਇਹ ਸੋਚ ਕੇ ਚੱਲਿਆ ਹਾਂ ਵੀ ਯਾਰ ਪਾਰਟੀ ਨਵੀਂ ਆਈ ਹੈ, ਇਹ ਸਾਡੀ ਪਾਰਟੀ ਕੁਝ ਕਰੂਗੀ, ਔਰ ਵਾਕਿਆ ਹੀ ਜਿੰਨੀ ਮਿਹਨਤ ਕੀਤੀ ਇਹਨੇ ਕੰਮ ਕਰਕੇ ਵਿਖਾਲੇ। ਸੋ ਮੈਂ ਰਿਣੀ ਹਾਂ ਪਾਰਟੀ ਦਾ ਔਰ ਜਿਹਨੇ ਇੱਥੋਂ ਤੱਕ ਐਡਾ ਤਕੜਾ ਮਾਨ ਤੇ ਫਤਵਾ ਦਿੱਤਾ।
ਤੁਸੀਂ ਪਿਛਲੇ ਸਮੇਂ ਤੋਂ ਐਮਐਲਏ ਵੀ ਐ ਐਮਐਲਏ ਵਿੱਚ ਜਾ ਰਹੇ ਹੋ, ਹਲਕੇ 'ਚ ਕਈ ਤੁਸੀਂ ਕੰਮ ਕੀਤੇ ਨੇ, ਕਿੱਦਾਂ ਦੇ ਜਿਹੜੇ ਕੰਮ ਕੀਤੇ, ਵਿਰੋਧੀਆਂ ਦਾ ਕੀ ਜਵਾਬ ਦੇਣਾ ਚਾਹੋਗੇ?
ਦੇਖੋ ਜੀ, ਕੰਮ ਤੇ ਰਾਤ ਦਿਨ ਮਿਹਨਤ ਕਰ ਰਹੇ ਹਾਂ ਜੀ। ਹੁਣ ਵਿਰੋਧੀਆਂ ਨੇ ਤੇ ਐਂਟੀ ਬੋਲਣਾ ਹੀ ਬੋਲਣਾ, ਜਵਾਬ ਲੋਕਾਂ ਨੇ ਦੇਣਾ ਹੁੰਦਾ। ਜੇ ਤੇ ਮੈਂ ਚੰਗੇ ਕੰਮ ਕੀਤੇ, ਆਪਣੇ ਹਲਕੇ 'ਚ ਲੋਕਾਂ ਦੇ ਸੁੱਖ ਦੁੱਖ 'ਚ ਰਿਹਾ ਵਾਂ, ਤੇ ਆਪੇ ਲੋਕ ਵੋਟਾਂ ਪਾਉਣੀਆਂ ਪਾਉਣੀਆਂ ਨੇ, ਤੇ ਉਹਦੇ ਨਾਲ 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 ਦੇ ਏਰੀਏ ਦੇ ਵਿੱਚ ਵੀ ਮਾਹੌਲ ਬਣਦਾ। ਸੋ ਮੈਂ ਰਿਣੀ ਆ ਵੀ ਲੋਕ ਇੱਕ ਵਿਸ਼ਵਾਸ ਕਰ ਰਹੇ ਨੇ।
ਤੁਸੀਂ ਹੁਣ ਕੇਜਰੀਵਾਲ ਜੀ ਜ਼ਮਾਨਤ ਤੇ ਬਾਹਰ ਆ ਚੁੱਕੇ ਨੇ, ਚੁਣਾਵ ਪ੍ਰਚਾਰ ਕਰ ਰਹੇ, ਇਹਦਾ ਤੁਹਾਡੇ ਚੁਣਾਵ ਪ੍ਰਚਾਰ ਤੇ ਕਿੰਨਾ ਕੁ ਅਸਰ ਪਏਗਾ?
ਬਹੁਤ ਹੀ ਜ਼ਿਆਦਾ ਜੀ, ਡਬਲ ਰਫਤਾਰ ਹੋ ਗਈ ਅੱਗੇ ਨਾਲੋਂ। ਮਿਹਨਤ ਕਰ ਰਹੇ ਆ, ਉਹ ਵੀ ਥਾਂ ਥਾਂ ਜਾ ਕੇ ਪ੍ਰਚਾਰ ਕਰ ਰਹੇ ਨੇ।
ਆਪਣੇ ਜਿਹੜੇ ਤੁਸੀਂ ਵਿਰੋਧੀ ਨੇਤਾ ਤੁਹਾਡੇ ਉਹ ਬੜੇ ਵੱਡੇ ਵੱਡੇ ਦਾਅਵੇ ਕਰਦੇ, ਵੱਡੇ ਲੀਡਰ, ਉਹ ਕਹਿੰਦੇ ਜੀ ਅਸੀਂ ਵੱਡੇ ਅਹੁਦੇ ਸਾਡੇ, ਤੁਸੀਂ ਇਹਨਾਂ ਇਹਦਾ ਮੁਕਾਬਲੇ ਕਿੱਦਾਂ ਦੇਖਦੇ ਹੋ?
ਦੇਖੋ, ਵੱਡੇ ਦਾਅਵੇਦਾਰ ਜਾਂ ਵੱਡੇ ਲੀਡਰ, ਉਹ ਉਹਨਾਂ ਦੀਆਂ ਸਿਆਸਤਾਂ ਲੰਬੀਆਂ ਨੇ। ਸਾਡਾ ਤੇ ਮੈਂ ਕਹਿ ਸਕਦਾ ਵੀ ਐਮਐਲਏ ਬਣਨ ਤੋਂ ਬਾਅਦ ਦੋ ਸਾਲ ਦਾ ਸਫ਼ਰ ਆ, ਸਾਡੇ ਦੋ ਸਾਲ ਦਾ ਹੀ ਆ। ਉਹ ਹੰਢੇ ਵਰਤੇ ਨੇ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਦੇ। ਸੋ ਰਾਹ ਚੜ ਗਏ ਆ, ਆਪੇ ਟਿਕਾਣੇ ਤੇ ਪਹੁੰਚਾਂਗੇ।
ਜਿਹੜਾ ਹੁਣ ਸਿਆਸਤ ਦਾ ਦੌਰ ਚੱਲਿਆ, ਤੁਸੀਂ ਕਿਵੇਂ ਸ਼ੁਰੂਆਤ ਸਵੇਰ ਤੋਂ ਕਰਦੇ ਹੋ, ਸਾਰਾ ਦਿਨ ਚੱਲਦੇ ਦੇਖ ਲਿਆ ਵੀ ਬ੍ਰੇਕਫਾਸਟ ਵੀ ਜਿਹੜਾ ਹੋਵੇ ਗੱਡੀ 'ਚ ਕਰ ਰਹੇ ਹੋ, ਲੋਕਾਂ ਦਾ ਸ਼ਡਿਊਲ ਕਦੋਂ ਸ਼ੁਰੂ ਹੁੰਦਾ, ਕਿੱਦਾਂ ਰੈਲੀਆਂ ਚੱਲਦੀਆਂ, ਉਹ ਕਿੱਦਾਂ ਦਿਨ ਸਾਰਾ ਸਾਰਾ ਦਿਨ ਬੀਤਦਾ?
ਹੁਣ ਘੱਟੋ ਘੱਟ ਦੀ ਮੇਰੇ ਕੋਲ ਮੈਂ ਕਹਿ ਸਕਦਾ ਘੱਟ ਤੋਂ ਘੱਟ ਪੰਜਾਹ ਤੋਂ ਸੱਠ ਪਿੰਡਾਂ ਦੇ ਲੋਕ ਆਏ ਹੋਣਗੇ, ਅਲੱਗ-ਅਲੱਗ ਪਿੰਡਾਂ ਤੋਂ। ਮੈਂ ਸੋਚ ਕੇ ਚੱਲਦਾ ਵੀ ਮੇਰੀਆਂ ਪੰਜਾਹ ਸੱਠ ਪਿੰਡਾਂ ਦੀਆਂ ਮੀਟਿੰਗਾਂ ਇੱਥੇ ਹੋ ਗਈਆਂ। ਮੈਂ ਉਹਨਾਂ ਨੂੰ ਮਿਲ ਕੇ, ਉਹਨਾਂ ਦੀ ਗੱਲਬਾਤ ਸੁਣ ਕੇ, ਜਿਹੜੇ ਕੰਮ ਹੁੰਦੇ ਨੇ ਉਹ ਕਰਵਾ ਕੇ ਉਹਨਾਂ ਨੂੰ ਗੱਲ ਤੋਰ ਦਈਦਾ। ਉਸ ਤੋਂ ਬਾਅਦ ਜਿਹੜਾ ਆਪਣਾ ਸ਼ਡਿਊਲ ਬਣਾਇਆ ਹੁੰਦਾ, ਆਪਾਂ ਉਹਦੇ 'ਚ ਵਰਕ ਕਰੀਦਾ ਜੀ।
ਕਿਹੜੇ ਪਾਰਟੀ ਨੇ ਜਿਹੜੇ ਕੰਮ ਕੀਤੇ, ਜਿਹੜੇ ਕੰਮਾਂ ਦੇ ਦਾਅਵੇ ਨੇ ਤੁਸੀਂ ਹੁਣ ਲੋਕਾਂ 'ਚ ਜਾ ਰਹੇ ਹੋ? ਅੱਗੇ ਤੁਹਾਡਾ ਹਲਕਾ ਇੱਕ ਬਟਾਲਾ ਸੀ, ਹੁਣ ਤੁਸੀਂ ਪੂਰਾ ਲੋਕ ਸਭਾ ਦੇਖ ਰਹੇ ਹੋ, ਕਿੱਥੇ ਧਾਰ ਬਲਾਕ, ਕਿੱਥੇ ਪਠਾਨਕੋਟ, ਉਹ ਗੁਰਦਾਸਪੁਰ, ਬਟਾਲਾ, ਇਹ ਸਾਰੇ ਕਿੱਦਾਂ ਤੁਸੀਂ ਦੇਖ ਰਹੇ ਹੋ, ਕਿੱਦਾਂ ਮੈਨੇਜ ਕਰ ਰਹੇ ਹੋ?
ਦੇਖੋ, ਮੈਨੇਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਸਾਰੇ ਹਲਕਿਆਂ 'ਚ ਮੈਂ ਮੀਟਿੰਗਾਂ ਕਰ ਰਿਹਾ, ਔਰ ਉਹ ਮੀਟਿੰਗਾਂ ਕਿਤੇ ਕੁਝ ਕੁ ਜਗ੍ਹਾ ਰਹਿੰਦੀਆਂ ਸੀ, ਉਹ ਵੀ ਆਪਾਂ ਕਵਰ ਕਰ ਚੁੱਕੇ ਹਾਂ। ਸੋ ਹੁਣ ਸਾਡਾ ਬਟਾਲਾ ਜਿਹੜਾ ਇਹ ਹਲਕਾ ਮੇਰਾ ਰਹਿ ਗਿਆ ਸੀ, ਤੇ ਮੈਨੂੰ ਇਹ ਆ ਵੀ ਮੇਰੇ ਮੈਨੂੰ ਹਲਕੇ ਤੇ ਮਾਣ ਵੀ ਆ, ਕਿਉਂਕਿ ਮੈਂ ਇਸ ਹਲਕੇ ਦਾ ਵਸਨੀਕ ਵੀ ਆ ਔਰ ਮਿਹਨਤ ਵੀ ਕਰ ਰਹੇ ਨੇ ਔਰ ਸਾਥ ਵੀ ਦੇਣਗੇ। ਹਾਂ,
ਇਹ ਸਭ ਵੀ ਤੁਹਾਡੇ ਜਿਹੜੇ ਹਲਕੇ 'ਚ ਲੋਕ ਨੇ, ਜਿੱਦਾਂ ਵਿਰੋਧੀ ਕਹਿੰਦੇ ਨੇ ਜੀ, ਮਤਲਬ ਅਸੀਂ ਕਈ ਜਗ੍ਹਾ ਤੇ ਦੇਖਣ 'ਚ ਆਇਆ ਵੀ ਉਹ ਅਲੱਗ-ਅਲੱਗ ਤਰੀਕੇ ਅਪਣਾ ਰਹੇ ਨੇ, ਤੁਹਾਡੇ ਵਿੱਚੋਂ ਕਿੱਦਾਂ ਦੇ ਆਪਣੇ ਤਰੀਕੇ ਅਪਣਾਏ ਜਾ ਰਹੇ ਚੁਣਾਵ ਪ੍ਰਚਾਰ ਦੇ?
ਦੇਖੋ ਜੀ, ਸਾਡਾ ਤੇ ਜਿਤਨਾ ਅਸੀਂ ਪਹਿਲਾਂ ਇਲੈਕਸ਼ਨ ਲੜਦੇ ਹਾਂ, ਉਤਨਾ ਹੀ ਲੜ ਰਹੇ ਹਾਂ। ਜੋ ਪ੍ਰਚਾਰ ਆ, ਪ੍ਰਚਾਰ ਆਪਣੀ ਜਗ੍ਹਾ ਕਰ ਰਹੇ ਹਾਂ, ਕੰਮ ਚੱਲ ਰਿਹਾ।
ਪਾਰਟੀ ਦੋ ਸਾਲ ਸੱਤਾ 'ਚ ਰਹੀ ਆ, ਦੋ ਸਾਲ ਦੌਰਾਨ ਤੁਹਾਡੇ ਕਿੱਦਾਂ ਦੇ ਕੰਮ ਜਿਹੜੇ ਵਾਅਦੇ ਲੋਕਾਂ ਸਾਹਮਣੇ ਲੈ ਰਹੇ, ਕਿਹੜੇ ਕਿਹੜੇ ਕੰਮ ਵਿਕਾਸ ਦੇ ਕਰਾਏ ਬਟਾਲੇ 'ਚ?
ਬਟਾਲੇ 'ਚ ਜੀ ਹਲੇ ਦੋ ਸਾਲ ਹੋਏ ਮੈਨੂੰ ਬਣਿਆ ਨੂੰ। ਮੈਂ ਮੈਨੂੰ ਬਟਾਲਾ ਵਿਰਾਸਤ 'ਚ ਪੁੱਟਿਆ ਮਿਲਿਆ ਹੈ। ਜਿਉਂ-ਜਿਉਂ ਸਮਾਂ ਬੀਤਦਾ ਰਿਹਾ, ਮੈਂ ਬਟਾਲੇ ਦੀ ਡਿਵੈਲਪਮੈਂਟ ਕੀਤੀ ਬਹੁਤ ਜ਼ਿਆਦਾ। ਸੜਕਾਂ ਬਣਾਤੀਆਂ ਸਾਰੀਆਂ, ਚੌਂਕ ਵਧੀਆ ਕਰ ਰਹੇ ਹਾਂ ਔਰ ਮੁਹੱਲਾ ਕਲੀਨਿਕ ਦਿੱਤੇ ਆ, ਸਕੂਲ ਵਾਸਤੇ ਗਿਆਰਾਂ ਕਰੋੜ ਰੁਪਈਆ ਲੈ ਕੇ ਆਇਆ। ਫਿਰ ਤਹਿਸੀਲ ਕੰਪਲੈਕਸ ਨਵੇਂ ਜਿਹੜਾ ਉਹਦੀ ਉਸਾਰੀ ਚੱਲ ਰਹੀ। ਦੋਵਾਂ ਸਾਲਾਂ ਦੇ ਵਿੱਚ ਕਈ ਐਸੇ ਕੰਮ ਕਰ ਦਿੱਤੇ ਜਿਹੜੇ ਲੋਕਾਂ ਦੀ ਹਿੱਤ 'ਚ। ਤੇ ਔਰ ਅੱਗੋਂ ਹਾਲੇ ਤੇ ਸ਼ੁਰੂਆਤ ਆ, ਰਿਜ਼ਲਟ ਤੇ ਹਾਲੇ ਜਿਹੜਾ ਉਹ ਨਿਕਲਣਾ ਹੈ।
ਜੀ ਸਾਹਿਬ ਵੀ ਮੈਂ ਦੇਖ ਰਿਹਾ ਵੀ ਪਰਿਵਾਰ ਵੀ ਤੁਹਾਡੇ ਨਾਲ ਜੁਟਿਆ ਹੋਇਆ, ਤੁਹਾਡਾ ਬੱਚੇ ਵੀ ਛੋਟੇ ਛੋਟੇ, ਬੱਚਿਆਂ ਨੂੰ ਮਿਲਦਾ ਫਿਰ ਕਿੱਦਾਂ ਮੌਕਾ ਮਿਲਿਆ ਇਲੈਕਸ਼ਨਾਂ ਦੌਰਾਨ?
ਨਹੀਂ ਜੀ, ਅੱਜ ਮੈਨੂੰ ਲੱਗਦਾ ਵੀ ਛੇ ਦਿਨ ਹੋ ਗਏ ਹੋਣਗੇ ਛੋਟੇ ਬੇਟੇ ਨੂੰ ਮਿਲਿਆ ਨੂੰ। ਡੇਢ ਸਾਲ ਦਾ ਬੇਟਾ, ਉਹ ਉਹ ਵਿਚਾਰਾ ਜਦੋਂ ਮੈਂ ਜਾਣਾ ਸੁੱਤਾ ਹੁੰਦਾ, ਜਦੋਂ ਮੈਂ ਨਿਕਲਦਾ ਉਦੋਂ ਵੀ ਸੁੱਤਾ ਹੁੰਦਾ। ਸੋ ਇਹ ਵੀ ਪਰਿਵਾਰ ਆ ਜੀ ਸਰ, ਇਹਨਾਂ ਨੂੰ ਮਿਲ ਲਿਆ, ਉਹਨੂੰ ਮਿਲ ਲਿਆ, ਇੱਕ ਬਰਾਬਰ ਹੀ ਹੈ।
ਤੁਸੀਂ ਬੂਥ ਲੈਵਲ ਤੋਂ ਪਾਰਟੀ ਤੇ ਚੱਲੇ, ਤੁਸੀਂ ਪਹਿਲਾਂ ਤੁਹਾਡੀ ਗੱਲ ਹੋਈ, ਹੁਣ ਕਿੱਦਾਂ ਫਿਰ ਤਾਂ ਲੱਗਦਾ ਵੀ ਪਾਰਟੀ ਇੰਨਾ ਮਾਣ ਤਾਣ ਦਿੱਤਾ, ਔਰ ਕਿਹੜੇ ਕਿਹੜੇ ਸੰਘਰਸ਼ਾਂ ਚੋਂ ਨਿਕਲਦੇ ਹੋਏ ਇੱਥੇ ਐਮਐਲਏ ਪੁੱਜੇ, ਫਿਰ ਐਮਪੀ ਤੱਕ ਪੁੱਜੇ ਹੋ?
ਸੰਘਰਸ਼ ਬੜਾ ਜੀ, ਆ ਵੀ ਸੰਘਰਸ਼ ਆ ਜਿਹੜਾ ਵੀ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਵਿੱਚ ਰਹਿਣਾ। ਅੱਗੇ ਲੀਡਰ ਰਹਿੰਦੇ ਨਹੀਂ ਸੀ, ਜਿੱਤਦੇ ਹੀ ਚੰਡੀਗੜ੍ਹ ਜਾ ਕੇ ਡੇਰੇ ਲਾ ਲੈਂਦੇ।
ਜੀ ਜੀ।
ਹੁਣ ਫਰਕ ਪੈ ਗਿਆ, ਹੁਣ ਲੋਕ ਕੰਮ ਦਾ ਮੁੱਲ ਪਾਉਂਦੇ ਨੇ।
ਪਰਿਵਾਰਕ ਬੈਕਗ੍ਰਾਉਂਡ ਦੀ ਗੱਲ ਕਰੀਏ, ਕਈ ਲੋਕ ਬੜੇ ਸਿਆਸਤ ਦੇ ਖਾਨਦਾਨੀ, ਜਿੱਦਾਂ ਪਿਓ ਦਰ ਪੀੜ੍ਹੀ ਦਰ ਪੀੜ੍ਹੀ ਆ ਰਹੇ ਨੇ, ਤੁਹਾਡੇ ਪਰਿਵਾਰਕ ਦੀ ਬੈਕਗ੍ਰਾਉਂਡ ਕਿੱਦਾਂ ਦੀ, ਕੀ ਸ਼ੁਰੂਆਤ ਤੁਸੀਂ ਕੰਮ ਕਰਦੇ, ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਸੀ?
ਦੇਖੋ ਜੀ, ਮੇਰੇ ਪਿਤਾ ਜੀ ਸਮਾਜ ਸੇਵਕ ਵੀ, ਮੇਰੇ ਪਿਤਾ ਜੀ ਸਾਡਾ ਮੈਡੀਕਲ ਲਾਈਨ ਦਾ ਕੰਮ ਸੀ, ਬੜਾ ਨਾਮ ਕਮਾਇਆ ਉਹਨਾਂ ਨੇ, ਜਲੰਧਰ ਜਲੰਧਰ ਦੂਰਦਰਸ਼ਨ ਤੱਕ ਉਹ ਹੁੰਦੇ ਰਹੇ। ਤੇ ਬਸ ਇਹ ਇੰਨਾ ਜ਼ਰੂਰ ਆ ਵੀ ਮੈਂ ਛੋਟੀ ਉਮਰ ਸੀ ਮੇਰੀ ਜਦੋਂ ਉਹਨਾਂ ਦਾ ਵੀ ਮੈਂ ਕਹਿ ਸਕਦਾ ਵੀ ਮੇਰੇ ਸਿਰ ਤੋਂ ਸਾਇਆ ਜਿਹੜਾ ਉੱਠ ਗਿਆ, ਪਰ ਮੈਂ ਮਿਹਨਤ ਕੀਤੀ। ਸਿਆਣੇ ਕਹਿੰਦੇ ਨੇ ਅਕਲ ਬਦਾਮ ਖਾ ਕੇ ਨਹੀਂ, ਧੱਕੇ ਖਾ ਕੇ ਆਉਂਦੀ ਆ। ਸੋ ਧੱਕੇ ਖਾ ਖਾ ਕੇ ਇੱਥੋਂ ਤੱਕ ਪਹੁੰਚੇ।
ਪਤਾ ਲੱਗਾ ਵੀ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਤੇ ਬੜੀ ਵੱਡੀ, ਤੁਸੀਂ ਘਰ 'ਚ ਵੱਡੇ ਸੀ, ਕਾਫੀ ਜ਼ਿੰਮੇਵਾਰੀ ਸਾਹਮਣੇ ਵੀ, ਕਿੱਦਾਂ ਪਰਿਵਾਰ ਚਲਾਇਆ, ਇਸ ਤੋਂ ਬਾਅਦ ਸਿਆਸਤ ਦੇ ਨਾਲ ਨਾਲ ਆਏ ਔਰ ਆਪਣਾ ਕਾਰੋਬਾਰ ਸਟੈਬਲਿਸ਼ ਕੀਤਾ ਔਰ ਸਿਆਸਤ ਇੱਕ ਨਾਮ ਬਣਾਇਆ?
ਬਿਲਕੁਲ ਜੀ, ਇਹ ਬੜਾ ਵਧੀਆ ਮੈਂ ਤੁਹਾਨੂੰ ਦੱਸਦਾ ਜੀ, ਸਿਆਸਤ ਦੇ ਵਿੱਚ ਇੱਕ ਵਾਰੀ ਆਮ ਘਰ ਚੋਂ ਉੱਠ ਕੇ ਇੱਥੋਂ ਤੱਕ ਪਹੁੰਚਣਾ ਬੜੀ ਵੱਡੀ ਗੱਲ ਹੈ ਔਰ ਮੈਂ ਧੰਨਵਾਦ ਕਰਦਾ ਆਪਣੇ ਲੋਕਾਂ ਦਾ ਜਿਹੜੇ ਮੈਨੂੰ ਪਿਆਰ ਦੇ ਰਹੇ
ਪਰਿਵਾਰ ਵਿੱਚੋਂ ਕਿੱਦਾਂ ਸਹਿਯੋਗ ਮਿਲਿਆ, ਪਰਿਵਾਰ 'ਚ ਕਿਹੜੇ ਕਿਹੜੇ ਮੈਂਬਰ ਸਹਿਯੋਗ ਪੂਰਾ ਕਰਦੇ?
ਨੇ। ਸਾਰੇ ਪਰਿਵਾਰ ਕਰ ਰਿਹਾ, ਸਾਰਾ ਪਰਿਵਾਰ ਸਹਿਯੋਗ ਦੇ ਰਿਹਾ, ਬੜਾ ਵਧੀਆ ਖੁੱਲ੍ਹ ਕੇ ਦੇ ਰਿਹਾ ਜੀ।
ਤੁਸੀਂ ਦੱਸੋ ਵੀ sherry kalsi ਆਪਣੇ ਜੋ ਗੱਲਬਾਤ ਪੂਰੀ ਨਾਲ ਖੁੱਲ੍ਹ ਕੇ ਕੀਤੀ ਔਰ ਗੱਡੀ ਵਿੱਚ ਇਹਨਾਂ ਨਾਲ ਗੱਲਬਾਤ ਕੀਤੀ ਔਰ ਖਾਣਾ ਵੀ ਦੱਸਿਆ ਤੁਸੀਂ ਗੱਡੀ 'ਚ ਖਾ ਰਹੇ, ਇਹਨਾਂ ਨੂੰ ਖਾਣਾ ਖਾਣ ਤੱਕ ਦਾ ਟਾਈਮ ਨਹੀਂ ਮਿਲ ਰਿਹਾ, ਕਿਉਂਕਿ ਲੋਕ ਜਿਹੜੇ ਨੇ ਇੰਨੇ ਪਿਆਰ ਕਰਦੇ ਨੇ, ਇੰਨੇ ਲੋਕ ਇਹਨਾਂ ਕੋਲ ਪੁੱਜੇ ਹੁੰਦੇ ਨੇ ਵੀ ਅਸੀਂ ਖੁਦ ਸੱਤ ਵਜੇ ਤੋਂ ਆਏ ਤਾਂ ਸਾਡੇ ਆਉਣ ਤੋਂ ਪਹਿਲਾਂ ਵੀ ਜਿਹੜੇ ਲੋਕ ਸੀ sherry kalsi ਉਹਨਾਂ ਦੇ ਕੋਲ ਬੈਠੇ ਹੋਏ ਸੀ ਔਰ ਇਹਨਾਂ ਬੜੀ ਮੁਸ਼ਕਲ ਨਾਲ ਇੱਥੋਂ ਨਿਕਲ ਕੇ ਇਹਨਾਂ ਨੇ ਆਪਣਾ ਕੰਮ ਦੀ ਜਿਹੜੀ ਸ਼ੁਰੂਆਤ ਕੀਤੀ। ਹੁਣ ਅਸੀਂ ਦੇਖਾਂਗੇ ਵੀ ਅੱਗੇ ਰੈਲੀਆਂ 'ਚ ਜਾਣਗੇ ਔਰ ਮੀਟਿੰਗਾਂ ਕਰਨਗੇ ਔਰ ਮੀਟਿੰਗਾਂ ਬਾਰੇ ਤੁਹਾਨੂੰ ਦਿਖਾਵਾਂਗੇ sherry kalsi ਕਿਵੇਂ ਆਪਣਾ ਦੌਰ ਸ਼ੁਰੂ ਸਵੇਰੇ ਸ਼ੁਰੂ ਕਰਦੇ ਨੇ ਔਰ ਮੀਟਿੰਗਾਂ 'ਚ ਚੱਲਦੇ ਨੇ ਔਰ ਕਿੱਦਾਂ ਵਿਰੋਧੀਆਂ ਤੰਸ਼ ਕਰਦੇ ਆਪਣਾ ਚੁਣਾਵ ਪ੍ਰਚਾਰ ਕਰਦੇ ਨੇ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।